ਰਾਮ ਜਨਮ ਭੂਮੀ ਅਯੋਧਿਆ ਵਿਖੇ ਬਣੇ ਭਗਵਾਨ ਸ਼੍ਰੀ ਰਾਮ ਜੀ ਦੀ ਪ੍ਰਾਣ ਪ੍ਰਤਿਸ਼ਠਾ ਦੀ ਪਹਿਲੀ ਵਰੇਗੰਢ ਮੌਕੇ ਅੰਮ੍ਰਿਤਸਰ ਦੀ ਨਗਰ ਨਿਗਮ ਕਲੋਨੀ ਦੇ ਸਮੂਹ ਵਾਸੀਆਂ ਵੱਲੋਂ ਸਤਕੀਰਤਨ ਦਾ ਆਯੋਜਨ ਬੜੀ ਸ਼ਰਧਾ ਨਾਲ ਕਰਵਾਇਆ ਗਿਆ। ਇਸ ਮੌਕੇ ਪ੍ਰਸਿੱਧ ਭਜਨ ਗਾਇਕ ਰਾਘਵ ਕੌਂਡਲ ਅਤੇ ਰਾਜੇਸ਼ ਕੌਂਡਲ ਨੇ ਪ੍ਰਭੂ ਸ਼੍ਰੀ ਰਾਮ ਜੀ ਦਾ ਗੁਣਗਾਨ ਕੀਤਾ। ਇਸ ਸੰਬੰਧੀ ਸੁਮਿਤ ਸਿੰਘ ਸਨੀ, ਰਾਜੀਵ, ਧਿਆਨ ਸਿੰਘ ਧੰਜੂ ਅਤੇ ਐਡਵੋਕੇਟ ਗਿਰੀਸ਼ ਕੁਮਾਰ ਨੇ ਇਸ ਸ਼ੁਭ ਦਿਹਾੜੇ ਦੀ ਸਭ ਨੂੰ ਵਧਾਈ ਦਿੱਤੀ ਅਤੇ ਦੱਸਿਆ ਕਿ ਇਹ ਪ੍ਰੋਗਰਾਮ ਇਲਾਕੇ ਦੀ ਸਮੂਹ ਸੰਗਤ ਦੇ ਸਹਿਯੋਗ ਨਾਲ ਕਰਵਾਇਆ ਗਿਆ ਹੈ ਅਤੇ ਭਜਨ ਕੀਰਤਨ ਉਪਰੰਤ ਆਰਤੀ ਹੋਈ ਤੇ ਭੰਡਾਰਾ ਵਰਤਾਇਆ ਗਿਆ। ਰਾਜਨ, ਵਿਸ਼ਵ ਭਾਰਤੀ, ਬੌਬੀ ਬੇਦੀ, ਕਮਲ ਸ਼ਰਮਾ, ਡਾਕਟਰ ਸੰਜੀਵ ਕੁਮਾਰ, ਵਰੁਣ ਅਤੇ ਅਸ਼ੋਕ ਕੁਮਾਰ ਸਣੇ ਵੱਡੀ ਗਿਣਤੀ ਵਿੱਚ ਸੰਗਤ ਨੇ ਹਾਜ਼ਰੀ ਭਰੀ।
ਰਾਮ ਲੱਲਾ ਦੇ ਉਪਲਕਸ਼ ਦੇ ਵਿੱਚ ਨਗਰ ਨਿਗਮ ਕਲੋਨੀ ਦੀ ਤਰਫੋਂ ਇੱਕ ਸਾਲ ਬਾਅਦ ਪਹਿਲੀ ਵਰਸ਼ਗੰਢ ਮਨਾਈ ਗਈ ਹੈ। ਉਹਦੇ ਉਪਲਕਸ਼ ਦੇ ਵਿੱਚ ਕੀਰਤਨ ਚੱਲ ਰਿਹਾ, ਨਾਲ ਲੰਗਰ ਭੰਡਾਰਾ ਚੱਲ ਰਿਹਾ। ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ ਹੈ। ਨਗਰ ਨਿਗਮ ਕਲੋਨੀ ਨੂੰ ਵੀ ਬਹੁਤ ਬਹੁਤ ਵਧਾਈ ਹੈ, ਜਿਨ੍ਹਾਂ ਨੇ ਸਾਡਾ ਸਾਥ ਦਿੱਤਾ। ਬਹੁਤ ਖੁਸ਼ੀ ਦੀ ਗੱਲ ਹੈ ਜੀ, ਇੰਨੇ ਸਾਲ ਬਾਅਦ ਮੋਦੀ ਦੀ ਸਰਕਾਰ ਆਈ ਹੈ, ਉਸ ਉਪਲਕਸ਼ ਦੇ ਵਿੱਚ ਉਹਨਾਂ ਨੇ ਰਾਮ ਮੰਦਰ ਦਾ ਨਿਰਮਾਣ ਹੋਇਆ।
ਸ਼੍ਰੀ ਰਾਮ ਜੀ ਦੇ ਅਯੁੱਧਿਆ 'ਚ ਮੰਦਰ ਬਣਨ ਦੀ ਖੁਸ਼ੀ ਦੇ ਵਿੱਚ ਸਾਲਾਨਾ ਪ੍ਰੋਗਰਾਮ ਮਨਾਇਆ ਗਿਆ ਨਗਰ ਨਿਗਮ ਕਲੋਨੀ ਦੀ ਤਰਫੋਂ। ਸਮੂਹ ਇਲਾਕਾ ਨਿਵਾਸੀਆਂ ਨੂੰ ਵਧਾਈ ਦਿੰਦਾ ਬਈ ਬੜੀ ਖੁਸ਼ੀ ਦੀ ਗੱਲ ਹੈ ਬਈ ਅਯੁੱਧਿਆ ਦੇ ਵਿੱਚ ਸ਼੍ਰੀ ਰਾਮ ਜੀ ਦਾ ਮੰਦਰ ਕਈ ਸਾਲਾਂ ਬਾਅਦ ਮਤਲਬ ਸਥਾਪਿਤ ਹੋਇਆ।
ਪਿਛਲੇ ਸਾਲ ਜਦੋਂ ਹੋਇਆ ਸੀਗਾ ਆਪਣਾ, ਉਦੋਂ ਸਾਰੇ ਪੂਰੇ ਦੇਸ਼ ਦੇ ਵਿੱਚ ਨਹੀਂ, ਪੂਰੇ ਵਰਲਡ ਦੇ ਵਿੱਚ ਮਨਾਇਆ ਗਿਆ ਸੀਗਾ ਇਹ ਤਿਉਹਾਰ। ਸਾਰਿਆਂ ਨੇ ਘਰ ਦੇ ਵਿੱਚ ਦੀਪਮਾਲਾ ਕੀਤੀ ਸੀਗੀ। ਅੱਜ ਦੇ ਦਿਨ ਅਸੀਂ ਐਤਵਾਰ ਵਾਲੇ ਦਿਨ ਅਸੀਂ ਅੱਜ ਇਸ ਤਿਉਹਾਰ ਨੂੰ ਮਨਾ ਰਹੇ ਹਾਂ।